ਫਿਰੋਜ਼ਪੁਰ ਦੇ ਰਹਿਣ ਵਾਲੇ ਹਰਜਿੰਦਰਪਾਲ ਸਿੰਘ ਨੂੰ ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਗਈ ਦਸ ਕਿੱਲੋ ਹੈਰੋਇਨ ਸਮੇਤ ਮਹਿਤਪੁਰ ਦੇ ਧਰਮੀ ਦੀਆਂ ਛੰਨਾ ਦੇ ਰਹਿਣ ਵਾਲੇ ਸਮਗਲਰ ਹਰਜਿੰਦਰ ਸਿੰਘ ਉਰਫ ਸ਼ੈਲੀ ਨੂੰ ਕਾਬੂ ਕੀਤਾ ਗਿਆ ਹੈ। ਸੀ ਆਈ ਏ ਸਟਾਫ ਪੁਲਿਸ ਨੇ ਸ਼ੈਲੀ ਕੋਲੋਂ ਦਸ ਲੱਖ ਰੁਪਏ ਦੀ ਡਰੱਗ ਮਨੀ, ਇੱਕ ਰਿਵਾਲਵਰ ਅਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਸ਼ੈਲੀ ਨੂੰ ਅਦਾਲਤ 'ਚੋਂ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ ਤੇ ਇਸ ਮਾਮਲੇ ਵਿੱਚ ਪੁਲਿਸ ਨੇ ਹੁਣ ਤੱਕ ਗਿਆਰਾਂ ਕਿੱਲੋ ਹੈਰੋਇਨ, ਚੌਦਾਂ ਲੱਖ ਰੁਪਏ ਦੀ ਡਰੱਗ ਮਨੀ ਅਤੇ ਇੱਕ ਰਿਵਾਲਵਰ ਬਰਾਮਦ ਕੀਤਾ ਹੈ। ਰਿਵਾਲਵਰ ਬਰਾਮਦ ਹੋਣ ਤੋਂ ਹੋਣ ਕਾਰਨ ਕੇਸ ਵਿੱਚ ਅਸਲਾ ਐਕਟ ਦੀ ਧਾਰਾ ਜੋੜ ਦਿੱਤੀ ਗਈ ਹੈ ਤੇ ਸੀ ਆਈ ਏ ਸਟਾਫ ਦੀ ਪੁਲਿਸ ਨੇ ਨੌਂ ਸਤੰਬਰ ਨੂੰ ਅਠਾਈ ਸਾਲਾ ਕਿਸਾਨ ਮਲੂਕ ਸਿੰਘ ਨੂੰ ਇੱਕ ਕਿਲੋ ਹੈਰੋਇਨ ਅਤੇ ਚਾਰ ਲੱਖ ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕੀਤਾ ਹੈ। ਮਲੂਕ ਤੋਂ ਪੁੱਛਗਿੱਛ 'ਚੋਂ ਸਾਹਮਣੇ ਆਇਆ ਕਿ ਉਸ ਨੇ ਇਹ ਨਸ਼ੀਲਾ ਪਦਾਰਥ ਜਿੰਦਰ ਤੋਂ ਖਰੀਦਿਆ ਸੀ। ਉਹ ਪਹਿਲਾਂ ਵੀ ਨਸ਼ੇ ਦੇ ਇੱਕ ਮਾਮਲੇ ਵਿੱਚ ਜੇਲ੍ਹ ਜਾ ਚੁੱਕਾ ਹੈ। ਸੀ ਆਈ ਏ ਸਟਾਫ ਦੀ ਟੀਮ ਨੇ ਜਿੰਦਰ ਅਤੇ ਉਸਦੇ ਦੋ ਸਾਥੀਆਂ ਨੂੰ ਸੋਲਾਂ ਸਤੰਬਰ ਨੂੰ ਫਿਰੋਜ਼ਪੁਰ ਤੋਂ ਗ੍ਰਿਫਤਾਰ ਕੀਤਾ ਸੀ। ਫਿਰੋਜ਼ਪੁਰ ਦੇ ਸਤਲੁਜ ਇਲਾਕੇ ਨੇੜੇ ਲੁਕੋ ਕੇ ਰੱਖੀ ਗਈ ਦਸ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਦੋਂ ਕਿ ਕਿਸਾਨ ਜੇਲ੍ਹ ਚਲਾ ਗਿਆ ਸੀ। ਜਿੰਦਰ ਅਤੇ ਉਸਦੇ ਦੋ ਸਾਥੀ ਵੀਰ ਸਿੰਘ ਵੀਰੂ ਅਤੇ ਸੁਰਮੁਖ ਸਿੰਘ ਸੇਮਾ ਸੱਤ ਦਿਨਾਂ ਦੇ ਰਿਮਾਂਡ ਤੇ ਨੇ। ਰਿਮਾਂਡ ਦੌਰਾਨ ਜਿੰਦਰ ਨੇ ਮੰਨਿਆ ਕਿ ਕਰੀਬ ਵੀਹ ਕਿੱਲੋ ਦੀ ਖੇਪ ਇੱਕ ਮਹੀਨੇ ਵਿੱਚ ਉਸ ਕੋਲ ਪਹੁੰਚਦੀ ਸੀ। ਕਈ ਵਾਰ ਤਾਂ ਬਾਈ ਕਿੱਲੋ ਵੀ। ਉਹ ਪਾਕਿਸਤਾਨ ਤੋਂ ਕਰੀਬ ਢਾਈ ਸੌ ਕਿੱਲੋ ਹੈਰੋਇਨ ਮੰਗਵਾ ਕੇ ਅੱਗੇ ਵੇਚ ਚੁੱਕਾ ਹੈ। ਬੀਐਸਐਫ ਅਤੇ ਪੁਲਿਸ ਦੀ ਸਾਂਝੀ ਛਾਪੇਮਾਰੀ ਵਿੱਚ ਪੰਜ ਸੌ ਇੱਕ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਥਾਣਾ ਖਾਲੜਾ ਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦਾਲ ਦੇ ਖੇਤਾਂ 'ਚੋਂ ਚਾਰ ਸ਼ੱਕੀ ਵਿਅਕਤੀ ਕਿਸੇ ਚੀਜ਼ ਦੀ ਤਲਾਸ਼ੀ ਕਰ ਰਹੇ ਹਨ। ਇੱਕ ਸੌ ਤਿੰਨ ਬਟਾਲੀਅਨ ਅਮਰਕੋਟ ਸਮੇਤ ਥਾਣਾ ਖਾਲੜਾ ਤੇ ਬੀਐਸਐਫ ਮੌਕੇ ਤੇ ਪਹੁੰਚ ਗਈ। ਪੁਲਿਸ ਨੂੰ ਦੇਖਦੇ ਹੀ ਚਾਰੋਂ ਸ਼ੱਕੀ ਵਿਅਕਤੀ ਉੱਥੋਂ ਭੱਜ ਗਏ। ਪੁਲਿਸ ਨੇ ਦੋਹਾਂ ਵਿਅਕਤੀਆਂ ਦੀ ਪਛਾਣ ਮੂਰਤੀ ਪੁੱਤਰ ਦੇਸਾ ਅਤੇ ਉਸਦੇ ਪੁੱਤਰ ਸਲਵਿੰਦਰ ਸਿੰਘ ਵਾਸੀ ਡਾਲ ਵਜੋਂ ਕੀਤੀ ਹੈ। ਡਾਲ ਵਾਸੀ ਸਲਵਿੰਦਰ ਸਿੰਘ ਨੇ ਪੀਲੀ ਟੇਪ ਵਿੱਚ ਲਪੇਟਿਆ ਪੈਕਟ ਉੱਥੇ ਸੁੱਟ ਦਿੱਤਾ ਤੇ ਭੱਜ ਗਿਆ, ਜਿਸ ਨੂੰ ਪੁਲਿਸ ਨੇ ਕਾਬੂ ਕਰਕੇ ਚੈਕਿੰਗ ਕਰਨ ਤੇ ਉਸ ਵਿੱਚੋਂ ਇੱਕ ਸੌ ਪੰਜ ਸੌ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ।